ਲੋਕ ਸਭਾ ਚੁਣਾਵਾਂ ਨੂੰ ਵੇਖਦਿਆਂ ਹੋਇਆਂ ਪੁਲਿਸ ਵੱਲੋਂ ਬੜੀ ਹੀ ਗੰਭੀਰਤਾ ਦੇ ਨਾਲ ਤੇ ਬੜੀ ਹੀ ਸਖਤੀ ਦੇ ਨਾਲ ਜ਼ਮੀਨੀ ਪੱਧਰ ਉੱਤੇ ਕੰਮ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਤਾਰਾਗੜ੍ਹ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਨ੍ਹਾਂ ਨੇ ਦੋ ਗੱਡੀਆਂ ਵਿੱਚੋਂ ਤੀਹ ਪੇਟੀਆਂ ਅਵੈਧ ਸ਼ਰਾਬ ਤੇ ਚਾਰ ਆਰੋਪੀਆਂ ਨੂੰ ਹਿਰਾਸਤ ਵਿੱਚ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਰੂਰਲ ਹਰਕਿਸ਼ਨ ਨੇ ਦੱਸਿਆ ਕਿ ਤਾਰਾਗੜ੍ਹ ਪੁਲਿਸ ਵੱਲੋਂ ਰੇਲਵੇ ਫਾਟਕ ਦੇ ਨੇੜੇ ਐਸਐਚਓ ਮਨਜੀਤ ਦੀ ਅਗਵਾਈ ਹੇਠ ਨਾਕਾ ਲਾਇਆ ਹੋਇਆ ਸੀ ਤੇ ਨਾਕੇ ਦੇ ਦੌਰਾਨ ਹੀ ਪੁਲਿਸ ਵੱਲੋਂ ਦੋ ਗੱਡੀਆਂ Swift ਅਤੇ Brezza ਨੂੰ ਫੜਿਆ ਤੇ ਉਸ ਦੀ ਤਲਾਸ਼ੀ ਦੇ ਦੌਰਾਨ ਦੋਨਾਂ ਗੱਡੀਆਂ ਵਿੱਚੋਂ ਤੀਹ ਪੇਟੀਆਂ ਰਾਇਲ ਸਟੈਗ ਦੀਆਂ ਪੁਲਿਸ ਨੇ ਬਰਾਮਦ ਕੀਤੀਆਂ। ਨਾਲ ਹੀ ਉਹਨਾਂ ਨੇ ਇਹਨਾਂ ਦਾ ਮਾਸਟਰਮਾਈਂਡ ਸੁਰਿੰਦਰ ਕੁਮਾਰ ਸੋਨੂ ਤੇ ਉਸਦੇ ਤਿੰਨ ਸਾਥੀ ਜੋਗਿੰਦਰਪਾਲ, ਦਰਸ਼ਨ ਸਿੰਘ ਤੇ ਅਨੂਪ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਖਿਲਾਫ ਤਾਰਾਗੜ੍ਹ ਥਾਣੇ ਵਿਖੇ ਪੁਲਿਸ ਨੇ ਇਕਾਹਠ ਇੱਕ ਚੌਦਾਂ ਅਠੱਤਰ, ਇੱਕ ਚੌਦਾਂ ਚਾਰ ਸੌ ਵੀਹ ਅਤੇ ਚਾਰ ਸੌ ਅਠਾਹਠ ਦੇ ਤਹਿਤ ਮੁਕੱਦਮਾ ਦਾਇਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਲਦ ਹੀ ਆਰੋਪੀਆਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਤੇ ਹੋਰ ਜਾਣਕਾਰੀ ਸਾਹਮਣੇ ਆਉਣ ਦੀ ਵੀ ਪੂਰੀ ਪੂਰੀ ਆਸ ਹੈ। ਨਾਲ ਹੀ ਉਹਨਾਂ ਨੇ ਮਾੜੇ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਉਹ ਖਬਰਦਾਰ ਹੋ ਜਾਣ। ਉਹਨਾਂ ਨੇ ਕਿਹਾ ਕਿ ਅਮਨ ਸ਼ਾਂਤੀ ਨੂੰ ਬਣਾਏ ਰੱਖਣ ਵਾਸਤੇ ਪੁਲਿਸ ਮਾੜੇ ਅਨਸਰਾਂ ਦੇ ਖਿਲਾਫ ਮੋਰਚਾ ਖੋਲ੍ਹ ਕੇ ਬੈਠੀ ਹੈ ਤੇ ਪੁਲਿਸ ਦਾ ਰੁਖ ਉਹਨਾਂ ਦੇ ਪ੍ਰਤੀ ਕੜਾ ਹੈ।
ਐਸਐਸਪੀ Pathankot ਅ, ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਨੂੰ ਸਮੂਥਲੀ ਕਰਾਉਣ ਲਈ ਅਸੀਂ ਜਿਹੜੀ ਆਪਣਾ ਬੜਾ ਸਮੂਥਲੀ ਕਰਾਉਣ ਲਈ ਇੱਕ ਮੁਹਿੰਮ ਵਿੱਢੀ ਹੈ, ਜਿਹਦੇ ਚੱਲਦਿਆਂ ਅੱਜ ਡੀਐਸਪੀ ਨਛੱਤਰ ਸਿੰਘ ਜੀ, ਡੀਐਸਪੀ ਹੈੱਡਕੁਆਟਰ, ਸੀਆਈਏ ਦੀ ਟੀਮ ਅਤੇ ਐਸਐਚਓ ਤਾਰਾਗੜ੍ਹ, ਇਹਨਾਂ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇੱਕ ਇਹਨਾਂ ਨੂੰ ਸਫਲਤਾ ਮਿਲੀ ਹੈ। ਇਹਨਾਂ ਨੇ ਤੀਹ ਪੇਟੀਆਂ ਜਿਹੜੀਆਂ ਸ਼ਰਾਬ ਹੈ ਰਾਇਲ ਸਟੈਗ, ਉਹ ਬਰਾਮਦ ਕੀਤੀ ਹੈ। ਇਹ ਜਿਹੜੀ ਸ਼ਰਾਬ ਹੈ, ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਅਸੀਂ ਫੜੇ ਨੇ, ਸੁਰਿੰਦਰ ਕੁਮਾਰ, ਜੋਗਿੰਦਰਪਾਲ, ਦਰਸ਼ਨ ਸਿੰਘ ਅਤੇ ਅਨੂਪ ਸਿੰਘ। ਇਹਨਾਂ ਦੇ ਵਿੱਚੋਂ ਜਿਹੜਾ ਮੇਨ ਹੈ ਉਹ ਸੁਰਿੰਦਰ ਕੁਮਾਰ ਦੋਸ਼ੀ ਆ। ਸੁਰਿੰਦਰ ਕੁਮਾਰ, ਜਿਹਨੂੰ ਡੱਗ ਕਹਿੰਦੇ ਨੇ, ਇਹ ਪਠਾਨਕੋਟ ਦਾ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਦਸ ਐਕਸਾਈਜ਼ ਦੇ ਪਰਚੇ ਦਰਜ ਹੈ। ਇਹ ਆਮ ਤੌਰ ਤੇ ਅ, ਬਾਹਰੋਂ ਸ਼ਰਾਬ ਲਿਆ ਕੇ ਸਮਗਲ ਕਰਕੇ ਇੱਥੇ ਪਠਾਨਕੋਟ ਦੇ ਵੇਚ- ਵੇਚਦਾ ਹੈ ਅਤੇ ਇੱਥੋਂ ਕਈ ਵਾਰ ਉਹ ਜ- ਜੰਮੂ ਵੀ ਸਮਗਲ ਕਰਦਾ।
ਸਰ, ਜਿੱਦਾਂ
ਜਿਸ ਦੇ ਸੰਬੰਧ ਵਿੱਚ ਸਾਡੀ ਜਿਹੜੀ ਇਹ ਪੁੱਛਗਿੱਛ ਚੱਲ ਰਹੀ ਆ, ਇਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰਤੀ ਆ, ਜਿਹੜਾ ਪਰਚਾ ਮੁਕੱਦਮਾ ਨੰਬਰ ਤੇਤੀ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ, ਅਠੱਤਰ ਇੱਕ ਚੌਦਾਂ, ਚਾਰ ਸੌ ਵੀਹ, ਚਾਰ ਸੌ ਅਠਾਹਠ, ਇਕਹੱਤਰ ਦੇ ਆਪਣਾ ਹੀ ਪਰਚਾ ਦਰਜ ਕੀਤਾ। ਇਹਨਾਂ ਜਿਹੜੀਆਂ ਪੇਟੀਆਂ ਨੇ, ਇਹਨਾਂ ਦੇ ਵਿੱਚ ਇਹਨਾਂ ਨੇ ਤੀਹਾਂ ਪੇਟੀਆਂ ਦੇ ਵਿੱਚੋਂ ਛੱਬੀਆਂ ਦੇ ਜਿਹੜੇ ਹੋਲੋਗ੍ਰਾਮ ਹੈ ਉਹ ਲਾਏ ਹੋਏ ਆ।
ਉਹ ਹੋਲੋਗ੍ਰਾਮ ਇਹਨੇ ਲਾਏ ਹੋਏ ਆ ਤਾਂ ਜੋ ਪਤਾ ਨਾ ਲੱਗੇ ਇਹ ਜਿਹੜੀ ਆਪਣਾ ਸ਼ਰਾਬ ਕਿੱਥੋਂ ਆਉਂਦੀ ਹੈ। ਤੋ ਇਹ ਇਹਨਾਂ ਦੇ ਭੁਲੇਖੇ ਨਾਲ ਕਿਤੇ ਚਾਰ ਪੇਟੀਆਂ ਦੇ ਹੋਲੋਗ੍ਰਾਮ ਲਹਿ ਗਏ ਨੇ। ਅਸੀਂ ਉਸ ਸੰਬੰਧ ਵਿੱਚ ਪੜਤਾਲ ਕਰ ਰਹੇ ਹਾਂ ਅਤੇ ਇਹ ਪੜਤਾਲ ਕਰਾਂਗੇ ਕਿ ਇਹ ਸ਼ਰਾਬ ਕਿੱਥੋਂ ਆਈ ਆ ਅਤੇ ਕ- ਉਹਦੇ ਵਿੱਚ ਜੋ ਵੀ ਅ, ਠੇਕੇਦਾਰ ਹੋਣਗੇ ਜਾਂ ਜੋ ਵੀ ਅ, ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਜਾਵੇਗਾ ਉਹਨਾਂ ਨੂੰ ਵਿੱਚ ਨਾਮਜ਼ਦ ਕੇਸ ਵਿੱਚ ਨਾਮਜ਼ਦ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਅਤੇ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਇਸ ਐਕਸਾਈਜ਼ ਦੇ ਉੱਤੇ ਜਿਹੜਾ ਸ਼ਿਕੰਜਾ ਉਹ ਉਹ ਕੱਸਿਆ ਰਹੇਗਾ।
ਸਰ, ਕਿਸੇ ਨਾਕੇ ਦੌਰਾਨ ਫੜਿਆ ਤੇ ਕੋਈ ਵਾਹਨ ਵੀ ਸੀਗਾ ਜਿਹਦੇ ਵਿੱਚ ਸੀਗੀ?
ਇਹਦੇ ਵਿੱਚ ਜਿਹੜੀਆਂ ਆਪਣਾ ਇੱਕ ਨਾਕੇ ਦੇ ਦੌਰਾਨ ਅਸੀਂ ਜਿਹੜਾ ਰੇਲਵੇ ਸਟੇਸ਼ਨ ਅ, ਰੇਲਵੇ ਫਾਟਕ ਤੇ ਨਾਕਾ ਸੀ, ਉੱਥੋਂ ਅਸੀਂ ਫੜਿਆ। ਇਹਦੇ ਵਿੱਚ ਦੋ ਗੱਡੀਆਂ, ਇੱਕ ਬਰੀਜ਼ਾ ਤੇ ਇੱਕ Swift, ਇਹ ਬਰਾਮਦ ਹੋਈਆਂ। ਬਰੀਜ਼ਾ ਵਿੱਚੋਂ ਜਿਹੜੀਆਂ ਵੀਹ ਪੇਟੀਆਂ ਤੇ Swift ਵਿੱਚੋਂ ਜਿਹੜੀਆਂ ਦਸ ਪੇਟੀਆਂ ਬਰਾਮਦ ਹੋਈਆਂ। ਤੋ ਇਸੇ ਹੀ ਜਿਹੜੀਆਂ ਬ- ਆਪਣਾ ਸ਼ਰਾਬ ਬਰਾਮਦ ਕਰਕੇ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਇਹਦੇ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕਸ ਬਾਰੇ ਪਤਾ ਕਰਕੇ ਇਹਦੀ ਡੂੰਘਾਈ ਤੱਕ ਪੜਤਾਲ ਕਰਾਂਗੇ ਅਤੇ ਸਮਗਲਰਾਂ ਨੂੰ ਨੱਥ ਪਾਈ ਜਾਵੇਗੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.